ਕਰਨਵੀਰ ਸਿੰਘ ਜੀ, ਅੰਸ਼ ਬੰਸ਼ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ, ਸੁਰ ਸਿੰਘ ਵਾਲੇ ਮਹਾਂਪੁਰਖ ਬਾਬਾ ਦਇਆ ਸਿੰਘ ਜੀ, ਉਹਨਾਂ ਦੇ ਪੋਤਰੇ ਸਾਡੇ ਵਿੱਚ ਪਹੁੰਚੇ ਹਨ। ਥੋੜਾ ਲੇਟ ਹੋ ਗਏ ਹਨ, ਪਰ ਫਿਰ ਵੀ ਬੜੇ ਖੁਸ਼ੀ ਹੋਏ ਹਨ। ਬੜਾ ਉਹਨਾਂ ਦਾ ਧੰਨਵਾਦ, ਸ਼ੁਕਰਾਨੇ ਜਿਹੜੇ ਉਹਨਾਂ ਨੇ ਇੱਥੇ ਸਾਡੇ ਵਿੱਚ ਹਾਜ਼ਰੀਆਂ ਭਰ ਕੇ ਤੇ ਆਪ ਜੀ ਨੇ ਸਮਾਂ ਦਿੱਤਾ, ਬੜਾ ਉਹਨਾਂ ਦਾ ਧੰਨਵਾਦ। ਤੇ ਉਹਨਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਸਾਰੀਆਂ ਸੰਗਤਾਂ ਉਹਨਾਂ ਦਾ ਇੱਕ ਜੈਕਾਰੇ ਦੇ ਨਾਲ ਸਤਿਕਾਰ ਕਰੀਏ। ਸਾਰੀਆਂ ਸੰਗਤਾਂ ਨੇ ਗੱਜ ਕੇ ਜੈਕਾਰੇ ਦੇ ਵਿੱਚ ਆਪ ਜੀ ਨੇ ਹਾਜ਼ਰੀ ਲਗਾਉਣੀ ਹੈ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਬਾਬਾ ਜੀ, ਬਾਬਾ ਕਰਨਵੀਰ ਸਿੰਘ ਜੀ, ਅੰਸ਼ ਬੰਸ਼ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ, ਛੇਵੇਂ ਪਾਤਸ਼ਾਹ ਮਹਾਰਾਜ ਦੇ ਦਰੋਂ ਘਰੋਂ ਵਰਸੋਏ ਹੋਏ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਵਾਟੀ ਪਾਈ ਵੈਰੀਆਂ ਵੈਰੀਆਂ, ਜੋ ਮੱਕੀ ਕੱਢੇ ਗਏ ਪਾਈ ਬਾਜਣਾ, ਜੁੱਧ ਮਚਿਆ ਸੀ ਘਮਸਾਨ। ਇਹ ਕਲਗੀ ਧਰ ਦੇ ਲਾਡਲੇ ਲਾਡਲੇ, ਵੱਧ ਵੱਧ ਕੇ ਤੀਰ ਚਲਾਣ। ਲਈ ਲੈ ਕੇ ਵਰਛੇ ਚੱਲਦੇ, ਸਿੰਘ ਲੜਦੇ ਲਾ ਕੇ ਤਾਣ, ਜਿਉਂਦੇ ਸਿੰਘ ਕਦੇ ਨਾ ਹਾਰਦੇ ਹਾਰਦੇ।